ਜਿਹੜਾ ਮੈਂ ਲੋਕਾਂ ਨਾਲ ਜਦੋਂ ਚੋਣਾਂ ਦੇ ਦੌਰਾਨ ਕੁੰਡੇ ਖੜਕਾ ਕੇ ਵੋਟਾਂ ਮੰਗਦਾ ਸੀ ਤਾਂ ਲੋਕਾਂ ਨਾਲ ਵਾਅਦਾ ਕਰਿਆ ਸੀ ਕਿ ਮੈਂ ਤੁਹਾਡੇ ਕੰਮ ਵੀ ਹਰੇਕ ਦਰਵਾਜ਼ੇ ਤੇ ਆ ਕੇ ਕਰੂੰ। ਉਹਦੇ ਲਈ ਮੈਂ ਇੱਕ ਆਪਣਾ ਮੋਬਾਈਲ ਆਫਿਸ ਬਣਾਇਆ, ਜਿਹਦੇ ਵਿੱਚ ਸਮੇਂ-ਸਮੇਂ ਤੇ ਵੱਖ-ਵੱਖ ਵਾਰਡਾਂ 'ਚ ਜਾ ਕੇ ਲੋਕਾਂ ਦੇ ਜਿਹੜੇ ਆ ਕੰਮ ਕਰਦੇ ਆ। ਇਹਦੇ ਵਿੱਚ ਇੱਕ ਸਾਹਮਣਾ ਬੈਂਚ ਹੈ, ਜਿਹਦੇ 'ਚ ਮੇਰੇ ਨਾਲ ਕੌਂਸਲਰ ਸਾਹਿਬਾਨ ਜਾਂ ਜਿੰਨੇ ਵੱਡੇ ਅਧਿਕਾਰੀ ਨੇ ਆਪਣੇ ਨਾਲ, ਹੁਣ ਜੁਆਇੰਟ ਕਮਿਸ਼ਨਰ ਗੁਰਪਾਲ ਜੀ ਬੈਠੇ ਨੇ, ਇੱਧਰ ਸੋਮਾ ਜੀ ਬੈਠੇ ਨੇ, ਇੱਧਰ ਸਾਰੇ ਅਧਿਕਾਰੀ ਨੇ ਤੇ ਇੱਧਰ ਸ਼ਿਕਾਇਤ ਕਰਤਾ ਬਹਿੰਦੇ ਨੇ। ਮੌਕੇ ਤੇ ਹੀ ਕੋਸ਼ਿਸ਼ ਕਰੀਦੀ ਵੀ ਜਿੰਨੇ ਉਹਨਾਂ ਦੇ ਕੰਮ ਨੇ ਉਹ ਆਪਾਂ ਹੱਲ ਕਰੀਏ। ਇਹਦੇ ਨਾਲ ਇੱਕ ਤਾਂ ਦਫ਼ਤਰਾਂ ਦੀ ਖੱਜਲ ਖੁਆਰੀ ਮੁੱਕਦੀ ਹੈ, ਇੱਕ ਜਿਹੜੀ ਹੈ ਜ਼ੀਰੋ ਟੋਲਰੈਂਸ ਜਿਹੜਾ ਕਰਪਸ਼ਨ ਤੇ, ਉਹਦੇ ਤੇ ਅਸੀਂ ਕਿਤੇ ਨਾ ਕਿਤੇ ਖਰੇ ਉਤਰਦੇ ਨਜ਼ਰ ਆਉਂਦੇ ਹਾਂ।
ਕਿੱਦਾਂ ਦੇ ਕੰਮ ਕੀਤੇ ਜਾ ਰਹੇ ਲੋਕਾਂ ਦੇ ਗਲੀ ਗਲੀ?
ਹਰੇਕ ਪ੍ਰਕਾਰ ਦੇ, ਜਿਵੇਂ ਇੱਥੇ ਇੱਕ ਨਾਗਰਿਕ ਸੀ, ਉਹਨੂੰ ਕੁੱਤੇ ਨੇ ਵੱਢਿਆ ਸੀ, ਕੁੱਤੇ ਦੀ ਸ਼ਿਕਾਇਤ ਆ ਗਈ ਆ। ਹੁਣ ਮਾਲ ਮਹਿਕਮੇ ਨਾਲ ਸੰਬੰਧਿਤ ਸ਼ਿਕਾਇਤ ਸੀ, ਉਹ ਐਸਡੀਐਮ ਮੈਡਮ ਨੂੰ ਮੌਕੇ ਤੇ ਲਾਈਨ ਲੈ ਕੇ ਹੈਂਡ ਫ੍ਰੀ ਕਰਕੇ ਸੁਣਾਇਆ। ਜੇ ਕੋਈ ਪੁਰਾਣਾ ਪਟਵਾਰੀ ਹੈ, ਉਹ ਖੱਜਲ ਖੁਆਰ ਕਰਦਾ, ਉਹਦੇ ਖਿਲਾਫ ਕਾਰਵਾਈ ਕਰਨ ਲਈ ਵੀ ਕਿਹਾ। ਇਹ ਵੀ ਉਸ ਨਾਗਰਿਕ ਨੂੰ ਕਿਹਾ ਵੀ ਜੇ ਅਗਰ ਤੇਰੇ ਤੋਂ ਕੋਈ ਪੈਸੇ ਦੀ ਮੰਗ ਕਰੇ ਤਾਂ ਸਾਨੂੰ ਤੁਸੀਂ ਦੱਸਣਾ। ਤੇ ਬਾਹਰ ਅੱਜ ਕੱਲ੍ਹ ਮੇਰੇ ਹਲਕੇ ਦੇ ਵਿੱਚ ਜਿਹੜੀ ਹੈ ਸਮਾਲ ਸਕੇਲ ਇੰਡਸਟਰੀ ਹੈ, ਥੱਲੇ ਛੋਟੇ ਛੋਟੇ ਜਿਹੜੀਆਂ ਫੈਕਟਰੀ ਹੈ, ਉੱਪਰ ਮਕਾਨ ਬਣੇ ਹੋਏ, ਉਹਨਾਂ ਨੂੰ ਹਰੇਕ ਸਾਲ ਲਾਇਸੈਂਸ ਹੈ ਜਿਹੜਾ ਉਹ ਨਵੇਂ ਸਿਰਿਓਂ ਬਣਾਉਣਾ ਪੈਂਦਾ। ਉਹਨਾਂ ਨੂੰ ਖੱਜਲ ਖੁਆਰੀ ਨਾ ਹੋਵੇ, ਵੱਖ-ਵੱਖ ਏਰੀਆ ਵਿੱਚ ਜਿਹੜੇ ਹੈ ਉਹ ਕੈਂਪ ਲਾਏ ਜਾਂਦੇ ਨੇ। ਅੱਜ ਇਸ ਵਾਰਡ ਵਿੱਚ ਸੋਮਾ ਜੀ ਦੀ ਅਗਵਾਈ ਵਿੱਚ ਅਸੀਂ ਇਹ ਕੈਂਪ ਲਾਇਆ, ਸਮੁੱਚੇ ਅਧਿਕਾਰੀ ਬੈਠੇ ਨੇ। ਇਹਦੇ ਨਾਲ ਇੱਕ ਤਾਂ ਜਿਹੜੇ ਫੈਕਟਰੀ ਵਾਲੇ ਧਾਰਕ ਨੇ ਉਹਨਾਂ ਨੂੰ ਖੱਜਲ ਖੁਆਰੀ ਹੁੰਦੀ ਹੁੰਦੀ, ਇੱਕ ਸਾਨੂੰ ਕਿਤੇ ਨਾ ਕਿਤੇ ਰੈਵਨਿਊ ਵੀ ਜਿਹੜਾ ਇਕੱਠਾ ਹੋ ਜਾਂਦਾ, ਉਹਦੇ ਲਈ ਇੱਕ ਬਹੁਤ ਵਧੀਆ ਉਪਰਾਲਾ ਹੈ।
ਸਰ, ਇੱਕ ਕਰਮਚਾਰੀ ਨਾਲ ਜਿਹੜੀ ਲੜ- ਕੁੱਟਮਾਰ ਹੋਈ ਆ, ਉਹ ਕੀ ਮਸਲਾ ਸੀ?
ਇੱਕ ਸਾਡੇ ਕਾਰਪੋਰੇਸ਼ਨ ਦੇ ਜਿਹੜੇ ਨੇ ਸੀਵਰਮੈਨ ਸੀ, ਉਹਨੂੰ ਕਿਤੇ ਕਿਸੇ ਜਿਹੜਾ ਉੱਥੇ ਦਾ ਨਾਗਰਿਕ ਹੈ ਉਹਨੇ ਮੈਨ ਹੈਂਡਲਿੰਗ ਕਰੀ ਹੈ ਤੇ ਮੈਂ ਬਲਾਕ ਪ੍ਰਧਾਨ ਦੀ ਡਿਊਟੀ ਲਾਈ ਹੈ ਵੀ ਉਹਨੂੰ ਬੁਲਾ ਕੇ, ਕਿਉਂਕਿ ਕਿਤੇ ਨਾ ਕਿਤੇ ਉਹ ਆਪਣੇ ਪਰਿਵਾਰ ਦੇ ਮੈਂਬਰ ਨੇ, ਉਹਨੂੰ ਬੁਲਾ ਕੇ ਅਗਰ ਤਾਂ ਉਹ ਮਾਫੀ ਮੰਗੂਗਾ ਤਾਂ ਠੀਕ ਹੈ, ਨਹੀਂ ਖਿਲਾ ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕਰੀ ਜਾਊ, ਕਿਉਂਕਿ ਇਹ ਸਾਡੇ ਪਰਿਵਾਰ ਦੇ ਅੰਗ ਨੇ, ਇਹਨਾਂ ਦੀ ਸੁਰੱਖਿਆ ਦੀ ਸਾਡੀ ਜ਼ਿੰਮੇਵਾਰੀ ਹੈ। ਤੇ ਕਿਸੇ ਨੂੰ ਵੀ ਕਿਸੇ ਅਧਿਕਾਰੀ ਨੂੰ ਕਿਸੇ ਨਾਗਰਿਕ ਨਾਲ ਗਲਤ ਬੋਲਣ ਦੀ ਕੋਈ ਪਾਵਰ ਨਹੀਂ, ਨਾ ਉਹਨਾਂ ਨੂੰ ਕੋਈ ਇਹੋ ਜਿਹੀ ਹਦਾਇਤ ਹੈ ਤੇ ਨਾ ਹੀ ਕਿਸੇ ਨਾਗਰਿਕ ਨੂੰ ਗਲਤ ਬੋਲਣ ਦੀ।
ਐਮਐਲਏ ਸਾਹਿਬ, ਇੱਕ ਪ੍ਰਾਪਰਟੀ ਟੈਕਸ ਨੂੰ ਲੈ ਕੇ ਬੜੀ ਲੋਕ ਦੁਵਿਧਾ ਚ ਨੇ। ਕਈਆਂ ਦੀ ਜਗ੍ਹਾ ਪਚੱਤਰ ਗਜ ਹੈ, ਲੇਕਿਨ ਪ੍ਰਾਪਰਟੀ ਟੈਕਸ ਡੇਢ ਸੌ ਗਜ, ਸੌ ਗਜ ਇਦਾਂ ਲੱਗੇ ਹੋਏ ਨੇ।
ਇਹ ਮੇਰੇ ਨਾਲ ਮਾਨਯੋਗ ਕਮਿ ਜੁਆਇੰਟ ਕਮਿਸ਼ਨਰ ਬੈਠੇ ਨੇ, ਇਸ ਤੋਂ ਉਪਰੰਤ ਮੈਂ ਉਹਨਾਂ ਨਾਲ ਗੱਲ ਕਰੂੰਗਾ, ਕਮਿਸ਼ਨਰ ਸਾਹਿਬ ਨਾਲ ਵੀ, ਅਗਰ ਜ਼ਰੂਰਤ ਪਈ ਤਾਂ ਮੰਤਰੀ ਸਾਹਿਬ ਨਾਲ ਵੀ ਗੱਲ ਕਰਾਂਗੇ। ਵੀ ਮੰਨ ਲਓ ਕਿਸੇ ਦਾ ਸੌ ਗਜ ਦਾ ਮਕਾਨ ਹੈ, ਉਹਦੇ ਚੋਂ ਪੰਜਾਹ ਗਜ ਦਾ ਸੇਲ ਕਰਤਾ, ਉਹ ਜਿਹੜਾ ਬਟਾ ਨੰਬਰ ਲਾਉਣ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਥੋੜ੍ਹਾ ਜਿਹਾ ਜਿਹੜਾ ਪ੍ਰੋਸੈਸ ਹੈ ਉਹ ਗੁੰਝਲਦਾਰ ਹੈ। ਉਹਨੂੰ ਸੌਖਾ ਕਰਾਉਣ ਦੇ ਲਈ ਮੈਂ ਇਹਨਾਂ ਨੂੰ ਬੜੀ ਜਲਦੀ ਹਦਾਇਤ ਹੈ ਜਿਹੜੀ ਜਾਰੀ ਕਰਾਉਣੀ।
ਅੱਜ ਸਰਕਾਰ ਆਪ ਦੇ ਦੁਆਰ ਅੱਜ ਸਾਡੇ ਸਤਿਕਾਰਯੋਗ ਐਮਐਲਏ ਹਲਕਾ ਆਤਮਨਗਰ ਜਿਹੜੇ ਅੱਜ ਸਮੁੱਚੀ ਟੀਮ ਦੇ ਨਾਲ, ਅਧਿਕਾਰੀਆਂ ਦੇ ਨਾਲ ਪਹੁੰਚੇ ਨੇ।
ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਹੱਲ ਕਰਨ ਲਈ। ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ, ਕਿਉਂਕਿ ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਬੈਠੇ ਨੇ, ਜਿੰਨੇ ਸੰਬੰਧਿਤ ਕਰਮਚਾਰੀ ਸਾਡੇ ਕਾਰਪੋਰੇਸ਼ਨ ਦੇ ਨੇ ਜਾਂ ਪਟਵਾਰਖਾਨੇ ਦੇ ਨੇ ਜਾਂ ਪੁਲਿਸ ਪ੍ਰਸ਼ਾਸਨ ਦੇ ਨੇ। ਅੱਜ ਪਹਿਲੀ ਵਾਰ ਜਿਹੜਾ ਸਾਡੇ ਏਰੀਆ 'ਚ ਤਕਰੀਬਨ ਸਾਰੇ ਚੱਲ ਰਿਹਾ, ਪਰ ਸਾਡੇ ਕਾਉਂਸਲਰ ਬਣਨ ਤੋਂ ਬਾਅਦ ਅੱਜ ਪਹਿਲਾ ਸੰਗਤ ਦਰਸ਼ਨ ਆ, ਜਿਹ 'ਚ ਅੱਜ ਬਹੁਤ ਵੱਡੀ ਗਿਣਤੀ 'ਚ ਸੰਗਤ ਸ਼ਾਮਲ ਹੋਈ ਆ ਅਤੇ ਲੋਕਾਂ ਨੇ ਆਪਣੀਆਂ ਦੁੱਖ ਤਕਲੀਫਾਂ ਦੱਸੀਆਂ ਨੇ। ਅਤੇ ਮੈਂ ਐਮਐਲਏ ਸਾਹਿਬ ਨੂੰ ਕਹਿਣਾ ਵੀ ਇੱਦਾਂ ਦਾ ਉਪਰਾਲਾ ਹਰ ਪੰਦਰਾਂ ਵੀਹਾਂ ਦਿਨਾਂ ਬਾਅਦ, ਮਹੀਨੇ ਬਾਅਦ ਹਰ ਵਾਰਡ ਦੇ ਵਿੱਚ ਕਰਿਆ ਕਰਨ, ਤਾਂ ਜੋ ਲੋਕਾਂ ਖੱਜਲ ਖੁਆਰ ਜਿਹੜੇ ਹੁੰਦੇ ਆ, ਉਹ ਖੱਜਲ ਖੁਆਰ ਨਹੀਂ ਹੋਣਗੇ। ਸੋ ਮੈਂ ਬਹੁਤ ਧੰਨਵਾਦ ਕਰਦਾ ਸਮੁੱਚੇ ਅਫਸਰਾਂ ਦਾ, ਕਰਮਚਾਰੀ ਸਾਹਿਬਾਨਾਂ ਦਾ, ਜਿਹੜੇ ਐਮਐਲਏ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੰਮ ਕਰਦੇ ਨੇ, ਅਤੇ ਸੰਗਤ ਦਾ ਜਿਹੜਾ ਵੀ ਕੋਈ ਹੁਕਮ ਹੁੰਦਾ ਸਿਰ ਮੱਥੇ 'ਤੇ ਲੈ ਕੇ ਐਮਐਲਏ ਸਾਹਿਬ ਪਹਿਲ ਦੇ ਆਧਾਰ 'ਤੇ ਕੰਮ ਕਰਦੇ ਨੇ। ਬਹੁਤ ਬਹੁਤ ਧੰਨਵਾਦ।
ਅੱਜ ਦਾ ਕੈਂਪ ਵਾਰਡ ਨੰਬਰ ਪੰਤਾਲੀ ਦੇ ਵਿੱਚ ਅ, ਸਰਦਾਰ ਪਰਮਿੰਦਰ ਸਿੰਘ ਸੋਮਾ ਜੀ ਦੇ ਵਾਰਡ ਦੇ ਵਿੱਚ ਲਗਾਇਆ ਜਾ ਰਿਹਾ ਤੇ ਉੱਥੇ ਖਾਸ ਤੌਰ ਤੇ ਅ, ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਸਿੱਧੂ, ਉਹ ਇੱਥੇ ਲੋਕਾਂ ਦੀਆਂ ਸ਼ਿਕਾਇਤਾਂ ਸੁਣ ਕੇ ਆਪਣੀ ਵੈਨ ਨਾਲ ਲੈ ਕੇ ਆਏ ਨੇ ਔਰ ਪੂਰਾ ਜਿਹੜੀ ਸਰਕਾਰ ਆ ਲਾਮ ਲਸ਼ਕਰ ਪੂਰਾ ਹਰ ਮਹਿਕਮੇ ਦਾ, ਪਟਵਾਰੀ, ਤਹਿਸੀਲਦਾਰ, ਐਸਡੀਐਮ ਤੱਕ ਜਿਹੜੇ ਵੀ ਕੰਮ ਨੇ, ਉਹ ਸਾਰੇ ਇੱਥੇ ਅ, ਕੰਮ ਹੋ ਰਹੇ ਨੇ। ਖਾਸ ਤੌਰ ਤੇ ਜਿਹੜੇ ਛੋਟੇ ਹੈਗੇ ਨੇ ਆਪਣੇ ਆਹ ਅ, ਲਾਇਸੈਂਸ ਫੈਕਟਰੀਆਂ ਦੇ, ਦੁਕਾਨਾਂ ਦੇ ਤੇ ਇੱਕ ਪ੍ਰਾਪਰਟੀ ਟੈਕਸ, ਉਹ ਸਾਰੇ ਕੰਮ ਅੱਜ ਇੱਥੇ ਮੌਕੇ ਦੇ ਉੱਤੇ ਹੀ ਹੋ ਰਹੇ ਨੇ।
ਸਰਕਾਰ ਨੇ ਵਾਅਦੇ ਕੀਤੇ, ਪੂਰੇ ਜਾਰੀ ਵਾਅਦੇ ਉਹਦੇ?
ਸਰਕਾਰ ਨੇ ਜੀ ਜਿੰਨੇ ਕੁ ਵਾਅਦੇ ਕੀਤੇ ਸੀ, ਤਕਰੀਬਨ ਸਾਰੇ ਪੂਰੇ ਕਰਤੇ ਆ। ਔਰ ਖਾਸ ਤੌਰ ਤੇ ਤਾਂ ਹੁਣ ਜਿਹੜਾ ਲੱਗੇ ਹੋਏ ਨੇ ਨਸ਼ੇ ਦਾ ਜਿਹੜਾ ਵਾਅਦਾ ਕੀਤਾ ਸੀਗਾ, ਹੁਣ ਉਹ ਆਹ ਜਿਹੜਾ ਟਾਈਮ ਚੱਲ ਰਿਹਾ ਵਾ, ਜਿਹੜੇ ਬਾਕੀ ਦੇ ਦੋ ਸਾਲ ਆ, ਇਹਨੂੰ ਹੁਣ ਤਾਂ ਦੋ ਤਿੰਨ ਮਹੀਨੇ ਦੇ ਵਿੱਚ ਜਿਹੜਾ ਨਸ਼ਾ ਵਾ ਉਹ ਬਿਲਕੁਲ ਪੰਜਾਬ ਦੀ ਜੜ੍ਹਾਂ ਦੇ ਵਿੱਚੋਂ ਖਤਮ ਕਰ ਦਿੱਤਾ ਜਾਊਗਾ।
ਸਰਕਾਰ ਦਾ, ਖਾਸ ਕਰਕੇ ਮੈਂ ਐਮਐਲਏ ਕੁਲਵੰਤ ਸਿੰਘ ਸਿੱਧੂ ਸਾਹਿਬ ਦਾ ਤੇ ਨਾਲ ਸੋਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਨੂੰ ਇੱਕ ਇਹਨਾਂ ਨੇ ਇੱਕ ਟਾਰਗੇਟ ਦਿੱਤਾ ਸੀ ਵੀ ਅਸੀਂ ਹਰੇਕ ਵਾਰਡ 'ਚ ਕੈਂਪ ਲਗਾਉਣਾ ਹੈ। ਸਰਕਾਰ ਟਾਈਮ ਟੂ ਟਾਈਮ ਸਰਕਾਰ ਆਪਕੇ ਦੁਆਰ ਕੈਂਪ ਤਾਂ ਲਗਾਈ ਜਾ ਰਹੀ ਹੈ, ਪਰ ਇੱਕ ਐਕਸਟਰਾ ਐਫਰਟ ਕਰਕੇ ਇਹ ਵੀ ਸਰਕਾਰ ਆਪਕੇ ਦੁਆਰ ਵਾਲਾ ਹੀ ਇਨੀਸ਼ੀਏਟਿਵ ਹੈਗਾ ਸਾਡਾ ਵੀ ਅਸੀਂ ਇੱਕ ਜਗ੍ਹਾ ਕੈਂਪ ਲਗਾ ਕੇ ਲੋਕਾਂ ਨੂੰ ਡੋਰ ਟੂ ਡੋਰ ਅਸੀਂ ਸਹੂਲਤ ਪ੍ਰਦਾਨ ਕਰ ਰਹੇ ਹਾਂ, ਚਾਹੇ ਲਾਇਸੈਂਸ ਦੀ ਹੋਵੇ, ਚਾਹੇ ਪ੍ਰੋਪਰਟੀ ਟੈਕਸ ਦੀ ਹੋਵੇ। ਇਸ ਤੋਂ ਇਲਾਵਾ ਸਾਡਾ ਸਮੂਹ ਸਟਾਫ ਇੱਥੇ ਬੈਠਾ ਹੈ। ਇਨ ਕੇਸ ਜੇ ਕਿ ਉਹਨੂੰ ਪ੍ਰੋਪਰਟੀ ਟੈਕਸ, ਲਾਇਸੈਂਸ ਤੋਂ ਇਲਾਵਾ ਕੋਈ ਹੋਰ ਵੀ ਪ੍ਰੋਬਲਮ ਹੈ, ਉਹਨੂੰ ਅਸੀਂ ਮੌਕੇ ਤੇ ਹੀ ਐਡਰੈਸ ਕਰ ਰਹੇ ਹਾਂ ਤੇ ਮੇਰਾ ਸਟਾਫ ਨਾਲ ਦੀ ਨਾਲ ਉਹਨਾਂ ਨੂੰ ਰਿਜ਼ੋਲਵ ਕਰ ਰਿਹਾ। ਤੇ ਸਾਡੇ ਵੱਲੋਂ ਜ਼ੀਰੋ ਟੋਲਰੈਂਸ ਹੈਗੀ ਹੈ। ਅਦਰਵਾਈਜ਼ ਕਿਸੇ ਦਾ ਕੋਈ ਕੰਮ ਨਹੀਂ ਹੁੰਦਾ ਤਾਂ ਉਹ ਡਾਇਰੈਕਟਲੀ ਸਿੱਧੂ ਸਾਹਿਬ ਕੋਲ ਤਾਂ ਜਾਂਦੇ ਜਾਂਦੇ ਆ, ਮੇਰੇ ਕੋਲ ਵੀ ਘੱਟੋ ਘੱਟ ਮੇਰੇ ਕੋਲ ਆ ਜਾਣ, ਮੈਨੂੰ ਵੀ ਪਤਾ ਲੱਗੇਗਾ ਕਿ ਸਾਡੇ ਸਟਾਫ ਦੀ ਕਿੰਨੀ ਕੁ ਇੰਪਰੂਵਮੈਂਟ ਹੋਈ ਹੈ, ਜਾਂ ਕੋਈ ਜੇ ਕੋਈ ਪ੍ਰੋਬਲਮ ਹੈ ਤੇ ਡਾਇਰੈਕਟਲੀ ਮੇਰੇ ਕੋਲ ਆ ਕੇ ਮੈਨੂੰ ਦੱਸ ਸਕਦੇ ਆ, ਤਾਂ ਜੋ ਮੈਂ ਇਮੀਡੀਏਟਲੀ ਉਹਨਾਂ ਦਾ ਰਿਜ਼ੋਲਵ।